ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਲੜੀਵਾਰ ਵਿਆਖਿਆ ਚੱਲ ਰਹੀ ਹੈ ਜੀ। ਕੱਲ ਆਪਾਂ ਜੋ ਦੂਸਰਾ ਪਦ ਹੈ ਉਸ ਦੀ ਵਿਚਾਰ ਕੀਤੀ ਹੈ ਕਿ ਜੋ ਰੱਬ ਦੇ ਪਿਆਰਿਆਂ ਦਾ ਮੇਲ ਬੜਾ ਦੁਰਲੱਭ ਹੈ। ਪਰਮਾਤਮਾ ਦੇ ਪਿਆਰਿਆਂ ਦਾ ਮੇਲ ਉਹਦੇ ਹੁਕਮ ਦੀ ਖੇਡ ਹੈ ਜੀ, ਉਹਦੇ ਹੁਕਮ ਦੇ ਵਿੱਚ ਹੀ ਹੁੰਦਾ ਗਾ। ਸੋ ਗੁਰੂ ਸਾਹਿਬ ਜੀ ਦੇ ਆਪਾਂ ਵੀ ਰੱਬ ਦੇ ਪਿਆਰਿਆਂ ਦਾ ਮੇਲ ਮਿਲ ਕੇ ਮਾਇਆ ਤੋਂ ਉੱਪਰ ਉੱਠ ਜਾਂਦੇ, ਉਹਨਾਂ ਦੀ ਸੁਰਤ ਸੰਸਾਰ ਦੇ ਵਿਕਾਰਾਂ ਤੋਂ, ਵਿਕਾਰ ਉਹਨੂੰ ਖਿੱਚ ਨਹੀਂ ਸਕਦੇ ਗੇ। ਸੋ ਆਓ ਜੀ, ਅੱਜ ਤੀਸਰਾ ਪਦ ਪਹਿਲਾਂ ਪਾਠ ਕਰ ਲਈਏ। ਸਾਧ ਸੰਗ ਦੁਸ਼ਮਨ ਸਭ ਮੀਤ, ਸਾਧੂ ਕੈ ਸੰਗ ਮਹਾ ਪੁਨੀਤ। ਸਾਧ ਸੰਗ ਕਿਸ ਸਿਉ ਨਹੀਂ ਬੈਰ, ਸਾਧ ਕੈ ਸੰਗ ਨਾ ਵਿਗਾ ਪੈਰ। ਸਾਧ ਕੈ ਸੰਗ ਨਾਹੀ ਕੋ ਮੰਦਾ, ਸਾਧ ਸੰਗ ਜਾਣੇ ਪਰਮਾਨੰਦਾ। ਸਾਧ ਕੈ ਸੰਗ ਨਾਹੀ ਹਉ ਤਾਪ, ਸਾਧ ਕੈ ਸੰਗ ਤਜੈ ਸਭ ਆਪ। ਆਪੇ ਜਾਣੈ ਸਾਧ ਬੜਾਈ, ਨਾਨਕ ਸਾਧ ਪ੍ਰਭੂ ਬਣਿਆ। ਗੁਰੂ ਸਾਹਿਬ ਜੀ ਕਹਿੰਦੇ, ਜਦੋਂ ਮਨੁੱਖ ਸਤ ਸੰਗਤ ਕਰ ਲੈਂਦਾ ਨਾ ਜੀ, ਸਾਧ ਸੰਗਤ, ਸਾਧ ਸੰਗ ਦੁਸ਼ਮਣ ਸਭ ਮੀਤ। ਕਹਿੰਦੇ ਵੀ ਰੱਬ ਦੇ ਪਿਆਰਿਆਂ ਦਾ ਮੇਲ ਇੰਨਾ ਦੁਰਲੱਭ ਹੈ, ਦੁਸ਼ਮਣ ਵੀ ਕਹਿੰਦੇ ਮਨੁੱਖ ਦੇ ਮਿੱਤਰ ਬਣ ਜਾਂਦੇ ਆ।
ਦੁਸ਼ਮਣ ਸਭ ਮੀਤ। ਦੁਸ਼ਮਣ ਵੀ ਮਿੱਤਰ ਹੋ ਜਾਂਦੇ ਜਦੋਂ ਆਪਾਂ ਕਿਸੇ ਦੇ ਪ੍ਰਤੀ ਪਿਆਰਿਓ ਚੰਗਾ ਸੋਚਣ ਲੱਗ ਪਏ। ਇਹ ਸਾਇੰਸ ਨੇ ਅੱਜ ਗੱਲ ਸਿੱਧ ਕਰ ਦਿੱਤੀ ਹੈ ਕਿ ਜੇ ਆਪਾਂ ਕਿਸੇ ਦਾ ਬੁਰਾ ਸੋਚਦੇ ਆ ਨਾ ਮਨ ਦੇ ਵਿੱਚ, ਤੇ ਅਗਲਾ ਵੀ ਆਪਣਾ ਬੁਰਾ ਸੋਚੂਗਾ। ਜੇ ਕਿਸੇ ਦਾ ਆਪਾਂ ਚੰਗਾ ਸੋਚਦੇ ਮਨ ਦੇ ਵਿੱਚ, ਤਾਂ ਆਪਣਾ ਵੀ ਚੰਗਾ ਸੋਚੂਗਾ ਅਗਲਾ। ਸਾਇੰਸ ਨੇ ਇਹ ਗੱਲ ਸਿੱਧ ਕਰ ਦਿੱਤੀ ਹੈ। ਸੋ ਗੁਰੂ ਜੀ ਕਹਿੰਦੇ ਰੱਬ ਦੇ ਪਿਆਰਿਆਂ ਦਾ ਮੇਲ ਬੜਾ ਦੁਰਲੱਭ ਹੈ ਭਾਈ। ਦੁਸ਼ਮਣ ਵੀ ਕਹਿੰਦੇ ਮਿੱਤਰ ਬਣ ਜਾਂਦੇ ਐ। ਸਾਧੂ ਕੈ ਸੰਗ ਮਹਾ ਪੁਨੀਤ। ਕਹਿੰਦੇ ਰੱਬ ਦੇ ਪਿਆਰਿਆਂ ਦੇ ਮੇਲ ਕਰਕੇ ਕਹਿੰਦੇ ਮਨੁੱਖ ਅਤ ਪਵਿੱਤਰ ਹੋ ਜਾਂਦਾ ਬਹੁਤ ਜ਼ਿਆਦਾ। ਮਹਾ ਪੁਨੀਤ ਲਿਖਿਆ ਜੀ, ਪੁਨੀਤ ਦਾ ਅਰਥ ਪਵਿੱਤਰ ਹੁੰਦਾਗਾ। ਕਹਿੰਦੇ ਬਹੁਤ ਜ਼ਿਆਦਾ ਪਵਿੱਤਰ ਹੋ ਜਾਂਦੇ ਰੱਬ ਦੇ ਪਿਆਰੇ। ਪਵਿੱਤਰਤਾ ਪਿਆਰਿਓ ਮਨ ਦੀ ਵੀ ਹੈ ਤੇ ਪਵਿੱਤਰਤਾ ਤਨ ਦੀ ਵੀ ਹੈ। ਦੋਨੇ ਪੱਖ ਸਾਨੂੰ ਗੁਰੂ ਸਾਹਿਬ ਜੀ ਨੇ ਸਿਖਾਏ ਹੈ। ਸੁਚਮਤਾ ਜਿਹੜੀ ਆਪਾਂ ਅੱਗੇ ਵੀ ਇੱਕ ਦਿਨ ਵਿਚਾਰਿਆ ਸੀ ਕਿ ਸੁਚਮਤਾ ਨਾ ਜਿਹੜੀ ਸੁਚਮਤਾ, ਇਹ ਬਾਹਰੀ ਤੌਰ ਤੇ ਵੀ ਹੈ ਤੇ ਅੰਤਰੀ ਵੀ ਹੈ। ਪਰ ਅੱਜ ਜਿਹੜਾ ਲੋਕਾਂ ਦਾ ਕੀ ਹੈ, ਬਾਹਰੋਂ ਤਾਂ ਲੋਕ ਹੋ ਗਏ ਬੜੇ ਸੂਟੜ ਬੂਟੜ ਅੱਜ ਦਾ ਮਨੁੱਖ, ਪਰ ਅੰਦਰੋਂ ਬਾਹਲਾ ਮੈਲਾ ਹੋ ਗਿਆ। ਪਹਿਲਾਂ ਵਾਲੇ ਬੰਦੇ ਸੀ ਬਾਹਰੋਂ ਤਾਂ ਵਿਚਾਰੇ ਲਿਬੜੇ ਰਹਿੰਦੇ ਸੀਗੇ, ਕੱਪੜੇ ਵੀ ਮੈਲੇ ਹੁੰਦੇ ਸੀ, ਬੜਾ ਕੁਛ ਉਹਨਾਂ ਦੇ ਸਰੀਰ ਉੱਤੇ ਖੱਦਰ ਦੇ ਕੱਪੜੇ ਪਾਏ ਹੁੰਦੇ ਸੀ, ਘਰ ਦਾ ਹੀ ਖੱਦਰ ਹੁੰਦਾ ਸੀਗਾ ਬੁਣਿਆ ਵਾ ਮਾਵਾਂ ਭੈਣਾਂ ਦਾ, ਪਰ ਅੰਦਰੋਂ ਬੜੇ ਪਵਿੱਤਰ ਸੀ, ਰਿਸ਼ਤੇ ਨਾਤੇ ਬੜੇ ਪਿਆਰ ਨਾਲ ਨਿਭਾਉਂਦੇ ਸੀ। ਅੱਜ ਕੀ ਹੈ ਜੀ, ਬਾਹਰੋਂ ਤਾਂ ਲੋਕ ਮਿੱਠੀਆਂ ਗੱਲਾਂ ਪੋਪਲੀਆਂ ਗੱਲਾਂ ਕਰਦੇ ਵਧੀਆ, ਵੀ ਆਹ ਬੜਾ ਚੰਗਾ ਲੱਗਦਾ ਬੰਦਾ ਵੇਖਣ ਨੂੰ, ਪਰ ਪਤਾ ਉਦੋਂ ਲੱਗਦਾ ਵੀ ਇਹ ਤਾਂ ਕੰਮ ਹੀ ਖਰਾਬ ਇਹਨੇ ਕੀਤਾ ਯਾਰ ਸਾਰਾ। ਪਤਾ ਹੀ ਉਦੋਂ ਲੱਗਦਾ ਨਾ, ਕਈ ਵਾਰੀ ਕੋਈ ਕਿਸੇ ਬੰਦੇ ਦੀ ਮਦਦ ਵੇਲੇ ਪਤਾ ਲੱਗਦਾ ਹੁੰਦਾ ਨਾ ਵੀ ਬਾਹਰੋਂ ਤਾਂ ਬੰਦਾ ਬੜਾ ਸੋਹਣਾ ਲੱਗਦਾ ਵੀ ਯਾਰ ਬੜੇ ਵਿਚਾਰ ਇਹਦੇ ਚੰਗੇ ਲੱਗਦੇ, ਬਾਹਰੋਂ ਤਾਂ ਵਧੀਆ ਬੰਦਾ ਲੱਗਦਾ ਹੈ, ਪਰ ਹਾਏ ਹਾਏ ਕੰਮ ਹੀ ਕਹਿੰਦੇ ਇਹਨੇ ਇਹਨੇ ਰੁਕਾਵਟ ਪਾਈ ਇਸ ਕੰਮ ਦੇ ਵਿੱਚ। ਕੀ ਕਰੂਗਾ ਬੰਦਾ ਬਾਹਰੋਂ ਬਾਹਰੋਂ ਚੰਗਾ ਬਣ ਕੇ ਕਰੂਗਾ। ਤਾਂਹੀਓ ਗੁਰੂ ਸਾਹਿਬ ਜੀ ਨੇ ਕਿਹਾ ਗਾ, ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ ਤਿਨੀ ਜਨਮ ਜੂਐ ਹਾਇਆ। ਹਾਰ ਕੇ ਜਾਣਗੇ ਗੁਰੂ ਜੀ ਕਹਿੰਦੇ, ਜਿਹੜੇ ਮਨੁੱਖ ਅੰਦਰੋਂ ਕੁਝ ਹੋਰ ਹੈ ਬਾਹਰੋਂ ਕੁਝ ਹੋਰ ਹੈ, ਹਾਰਨਾ ਪੈਂਦਾ ਇਹੋ ਜਿਹੇ ਲੋਕਾਂ ਨੂੰ। ਸੋ ਗੁਰੂ ਜੀ ਕਹਿੰਦੇ ਰੱਬ ਦੇ ਪਿਆਰਾਂ ਦੇ ਨਾਲ ਮਿਲ ਕੇ ਜਦੋਂ ਕਹਿੰਦੇ ਗੁਰੂ ਜੀ ਕਹਿੰਦੇ ਫਿਰ ਮਨ ਬੜਾ ਪਵਿੱਤਰ ਹੋ ਜਾਂਦਾ ਗਾ। ਸਾਧ ਸੰਗ ਕਿਸ ਸਿਉ ਨਹੀਂ ਬੈਰ, ਕਹਿੰਦੇ ਵੀ ਰੱਬ ਦੇ ਪਿਆਰਿਆਂ ਦਾ ਮੇਲ ਜਦੋਂ ਸਤਸੰਗਤ ਦੇ ਵਿੱਚ ਮਨੁੱਖ ਆਉਣਾ ਸ਼ੁਰੂ ਹੋ ਜਾਂਦਾ ਨਾ ਪਿਆਰਿਓ, ਫਿਰ ਸਤਸੰਗਤ ਦੀ ਵਡਿਆਈ ਹੈ, ਮਨੁੱਖ ਕਿਸੇ ਨਾਲ ਵੈਰ ਨਹੀਂ ਰਹਿੰਦਾ ਫਿਰ ਉਸ ਮਨੁੱਖ ਦਾ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕਉ ਬਣ ਆਈ। ਇਹ ਅਵਸਥਾ ਬਣ ਜਾਂਦੀ ਹੈ ਰੱਬ ਦੇ ਪਿਆਰਿਆਂ ਦੀ ਕਿ ਉਹਨਾਂ ਨੂੰ ਨਾ ਤਾਂ ਕੋਈ ਵੈਰੀ, ਕੁਛ ਸਾਰੇ ਬਰਾਬਰ ਹੀ ਦਿੰਦੇ ਆ ਜੀ। ਫਿਰ ਭਾਈ ਕਨ੍ਹਈਆ ਜੀ ਦੀ ਅਵਸਥਾ ਬਣ ਗਈ ਸੀ ਨਾ ਇਹ, ਨਾ ਕੋ ਵੈਰੀ ਨਹੀਂ ਬੇਗਾਨਾ। ਇਹ ਅਵਸਥਾ ਗੁਰੂ ਹੀ ਬਣਾ ਸਕਦਾ ਹੈ ਪਿਆਰਿਓ। ਸਾਧ ਕੈ ਸੰਗ ਨਾ ਬੀਕਾ ਪੈਰ। ਜਦੋਂ ਮਨੁੱਖ ਸਤ ਸੰਗਤ ਕਰਦਾ ਰਹਿੰਦਾ, ਗੁਰੂ ਜੀ ਕਹਿੰਦੇ ਨਾ, ਤਾਂ ਮਨੁੱਖ ਦਾ ਜਿਹੜੇ ਪੈਰ ਆ ਉਹ ਟੇਢੇ ਪਾਸੇ ਨਹੀਂ ਜਾਂਦੇ। ਹੁਣ ਤੁਸੀਂ ਸਮਝ ਗਏ ਟੇਢੇ ਪਾਸੇ ਕਿਹੜੇ ਜਾਂਦੇ ਪੈਰ? ਆਪਾਂ ਨਿੱਤ ਹੀ ਕਹਿੰਦੇ ਹੁੰਦੇ ਆ, ਬਾਹਲਾ ਨਾ ਮੈਥੋਂ ਕਹਾਇਆ ਕਰੋ ਜੀ, ਵੀ ਜਿਹਦੇ ਠੇਕਿਆਂ ਨੂੰ ਪੈਰ ਚੱਲ ਚੱਲ ਕੇ ਜਾਂਦੇ ਆ ਉਹ ਟੇਢੇ ਪੈਰ ਹੀ ਆ, ਹੋਰ ਕੀ ਹੈ ਫਿਰ। ਇਹਨੂੰ ਆਖਿਆ ਬਾਣੀ ਨੇ ਟੇਢਾ ਪੈਰ। ਟੇਢੇ ਪੈਰ ਜੇ ਧਰ ਦਾਂਗਾ, ਮਾੜੇ ਕੰਮਾਂ ਨੂੰ ਭੱਜ ਭੱਜ ਕੇ ਜਾਨਾਂਗਾ, ਭੈੜੀਆਂ ਕਰਤੂਤਾਂ ਕਰਨ ਨੂੰ ਭੱਜ ਭੱਜ ਕੇ ਜਾਨਾਂਗਾ। ਇਹਨੂੰ ਕਿਹਾ ਗੁਰੂ ਜੀ ਨੇ, ਜਿਹਦੇ ਸਤ ਸੰਗਤ ਦੀ ਇਹ ਵਡਿਆਈ ਹੈ ਭਾਈ, ਮਨੁੱਖ ਟੇਢੇ ਜਿਹੇ ਪੈਰ ਧਰਨੋਂ ਹਟ ਜਾਂਦਾ ਹੈ, ਮਾੜੇ ਪਾਸੇ ਨਹੀਂ ਜਾਂਦਾ ਪੈਰ ਉਹਦੇ ਫਿਰ ਨਾ। ਉਹਦੇ ਕਦਮ ਤਾਂ ਗੁਰੂ ਘਰ ਭੱਜ ਭੱਜ ਕੇ ਚੱਲ ਕੇ ਆਉਣਗੇ, ਚੰਗੇ ਪਾਸੇ ਆਉਣਗੇ ਪੈਰ, ਮਾੜੇ ਪਾਸੇ ਨਹੀਂ। ਨਾ ਉਹ ਕਲੱਬਾਂ ਵਿੱਚ ਜਾਵੇ, ਨਾ ਪੱਬਾਂ 'ਚ, ਕਿਤੇ ਨਹੀਂ ਜਾਂਦਾ ਮਨੁੱਖ ਫਿਰ। ਅੱਜ ਦੁਨੀਆ ਦਾ ਕਿੰਨਾ ਪੈਸਾ ਮਾੜੇ ਕੰਮਾਂ 'ਚ ਵਿੱਚ ਪਿਆਰਿਓ ਵੱਡੇ ਘਰਾਂ ਦਾ ਬਰਬਾਦ ਹੋ ਰਿਹਾ ਹੈ। ਵੱਡੇ ਘਰਾਂ ਦੇ ਕਾਕੇ ਫਿਰ ਵੱਡੇ ਵੱਡੇ ਹੋਟਲਾਂ ਵਿੱਚ ਹੀ ਜਾਂਦੇ ਆ ਜੀ। ਫਿਰ ਬਸ ਵੇਖਦੇ ਆ ਨਾ ਕੀ ਹਾਲ ਹੈ, ਉਹ ਫਲਾਨਾ ਹੋਟਲ ਬੁੱਕ ਕਰਾ ਲਿਆ ਜੀ, ਫਲਾਨਾ ਪੱਬਾਂ ਦੇ ਵਿੱਚ ਗਏ ਆ, ਫਲਾਨੇ ਕਲੱਬ 'ਚ ਗਏ ਆ ਜੀ। ਫਿਰ ਇਹੀ ਹਾਲ ਹੁੰਦਾ ਜੀ ਫਿਰ। ਸੋ ਗੁਰੂ ਜੀ ਕਹਿੰਦੇ ਜਿਹੜੇ ਰੱਬ ਦਾ ਪਿਆਰਿਆਂ ਦੇ ਸਤ ਸੰਗਤ ਕਰਦੇ ਰਹਿੰਦੇ, ਗੁਰੂ ਜੀ ਕਹਿੰਦੇ ਸਤ ਸੰਗਤ ਦੇ ਵਿੱਚ ਜੁੜ ਜਾਂਦੇ ਆ, ਉਹ ਫਿਰ ਟੇਢੇ ਪਾਸੇ ਨਹੀਂ ਜਾਂਦੇ। ਸਾਧ ਕੈ ਸੰਗ ਨਾਹੀ ਕੋ ਮੰਦਾ। ਹੁਣ ਰੱਬ ਦੇ ਪਿਆਰਿਆਂ ਦਾ ਮੇਲ ਹੋ ਗਿਆ ਤੇ ਕੁਝ ਬੁਰਾ ਨਹੀਂ ਹੁੰਦਾ ਹੁਣ ਮਨ ਦੇ ਵਿੱਚ, ਨਾ ਨਾ ਹੁਣ ਤਨ ਕਰਕੇ ਕਿਸੇ ਦਾ ਬੁਰਾ ਕਰਦਾ, ਨਾ ਮਨ ਕਰਕੇ ਕਰਦਾ ਜੀ। ਰੋਗ ਤਾਂ ਅਸਲ ਵਿੱਚ ਬੁਰਾ ਕਰਨ ਦਾ ਮਨ ਤੋਂ ਹੀ ਉੱਠਦਾ ਨਾ ਪਹਿਲਾਂ ਪਿਆਰਿਓ, ਵੀ ਮੈਂ ਤਾਂ ਬੁਰਾ ਕਰਨਾ ਗਾ। ਤੇ ਅੰਦਰੋਂ ਹੁਣ ਵਿਰੋਧਤਾ ਖਤਮ ਹੋ ਚੁੱਕੀ ਹੈ ਮਨ ਦੇ ਵਿੱਚੋਂ, ਹੁਣ ਮੰਦਾ ਚਿਤਵਣਾ ਬੰਦ ਕਰ ਦਿੱਤਾ ਗਾ। ਸਾਧ ਸੰਗ ਜਾਣੇ ਪਰਮਾਨੰਦਾ। ਪਰਮ ਆਨੰਦ ਜੀ, ਜਿਹੜੇ ਆਨੰਦ ਨੂੰ ਬਿਆਨ ਕਰਨਾ ਵੀ ਮੁਸ਼ਕਲ ਹੈਗਾ। ਬਾਬਾ ਕਬੀਰ ਜੀ ਵੀ ਕਹਿੰਦੇ ਆ ਨਾ, ਕਹਿੰਦੇ ਹੁਣ ਤਾਂ ਪ੍ਰੀਤ ਪ੍ਰਮਾਤਮਾ ਨਾਲ ਇੰਨੀ ਪੈ ਚੁੱਕੀ ਹੈ ਵੀ ਟੁੱਟਣੀ ਮੁਸ਼ਕਲ ਹੈ।
ਵੀ ਹੁਣ ਤਾਂ ਨਾ ਲੋਕ ਤਾਂ ਕਹਿੰਦੇ ਵੀ ਰੱਬ ਯਾਦ ਕਰੇ ਤੋਂ ਸਾਡੇ ਯਾਦ ਨਹੀਂ ਆਉਂਦਾ ਗਾ, ਲੋਕ ਕਹਿੰਦੇ ਆ ਇਹ। ਪਰ ਬਾਬਾ ਕਬੀਰ ਜੀ ਕਹਿੰਦੇ ਮੈਂ ਰੱਬ ਨੂੰ ਭੁਲਾਉਣ ਨੂੰ ਫਿਰਦਾ, ਰੱਬ ਮੈਨੂੰ ਭੁੱਲਦਾ ਹੀ ਨਹੀਂ ਗਾ। ਉਲਟ ਹੋ ਗਈ ਜੀ ਅਵਸਥਾ ਹੁਣ। ਲੋਕ ਕਹਿੰਦੇ ਰੱਬ ਯਾਦ ਕਰੇ ਤੋਂ ਯਾਦ ਨਹੀਂ ਆਉਂਦਾ, ਪਰ ਕਬੀਰ ਜੀ ਕਹਿੰਦੇ ਮੈਂ ਉਹਨੂੰ ਭੁਲਾਉਣ ਨੂੰ ਫਿਰਦਾ, ਮੈਨੂੰ ਭੁੱਲਦਾ ਹੀ ਨਹੀਂ ਗਾ। ਇਹ ਅਵਸਥਾ ਬਣ ਗਈ ਜੀ। ਸੋ ਗੁਰੂ ਜੀ ਕਹਿੰਦੇ ਇੰਨੇ ਪਵਿੱਤਰਤਾ ਪਰਮ ਆਨੰਦ ਵਿੱਚ ਅਵਸਥਾ ਪਹੁੰਚ ਚੁੱਕੀ ਹੈ, ਸਭ ਕੁਝ ਫਿੱਕਾ ਪੈ ਜਾਂਦਾ ਪਿਆਰਿਓ। ਸਤਸੰਗ ਤੱਕ ਕਰਕੇ ਨਾ ਪਰਮਾਤਮਾ ਦਾ ਉਹ ਆਨੰਦ ਜਾਣ ਲਈਦਾ ਬਸ, ਪਰਮ ਆਨੰਦ ਜਿਹਨੂੰ ਕਿਹਾ ਜੀ, ਮਹਾ ਆਨੰਦ, ਪਰਮ ਆਨੰਦ, ਸਿਰੇ ਦਾ ਜਮਾ, ਤੇ ਜਿਹਨੂੰ ਬਿਆਨ ਕਰਨਾ ਵੀ ਫਿਰ ਮੁਸ਼ਕਲ ਹੈਗਾ। ਕਬੀਰ ਸਾਹਿਬ ਜੀ ਨੇ ਲਿਖਿਆ ਨਾ, ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਉਣਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਮਾਨ। ਕਹਿੰਦੇ ਹੁਣ ਤਾਂ ਮੁਸ਼ਕਲ ਹੈ, ਬਿਆਨ ਨਹੀਂ ਹੁੰਦਾ ਮੈਥੋਂ ਤਾਂ। ਬਾਬਾ ਕਬੀਰ ਜੀ ਕਹਿੰਦੇ ਕਿਵੇਂ ਅਨੁਮਾਨ ਲਾ ਕੇ ਤੁਹਾਨੂੰ ਦੱਸਾਂ ਵੀ ਰੱਬ ਦੇ ਪਰਮਾਤਮਾ ਦੀ ਪ੍ਰੀਤ ਮੇਰੇ ਅੰਦਰ ਕਿੱਡੀ ਪ੍ਰਬਲ ਹੈ। ਸੋ ਗੁਰੂ ਜੀ ਕਹਿੰਦੇ ਪਰਮਾਨੰਦ ਮਿਲ ਗਿਆ ਜੀ। ਸਾਧ ਕੈ ਸੰਗ ਨਾਹੀ ਹਉ ਤਾਪ, ਸਾਧੂ ਦਾ ਸੰਗ ਕਰਕੇ ਕਹਿੰਦੇ ਹੁਣ ਜਿਹੜੇ ਤਾਪ ਸੀ ਉਹ ਵੀ ਲਹਿ ਗਏ ਜੀ ਸਾਰੇ। ਕਿਹੜੇ ਆ ਜੀ? ਤਿੰਨ ਤਾਪ ਤਿੰਨ ਤਰ੍ਹਾਂ ਦੇ ਮੰਨੇ ਜਾਂਦੇ ਆ ਜੀ। ਚਲੋ ਇੱਧਰ ਵਿਸਥਾਰ ਨਹੀਂ, ਇੱਧਰ ਵਿਸਥਾਰ ਹੋ ਜਾਊਗਾ, ਗੱਲ ਲੰਮੀ ਹੈ ਜੀ। ਇਹ ਇਹ ਸਾਰੇ ਤਾਪ ਲਹਿ ਜਾਂਦੇ ਆ, ਹੰਗਤਾ ਮਮਤਾ ਦੇ ਪਾਪ ਜਿਹੜੇ ਅੰਦਰ ਮੈਂ ਮੇਰੀ, ਇਹ ਤਾਪ ਹੀ ਚੜ੍ਹਨ ਬੰਦੇ ਨੂੰ ਜੀ ਹਮੇਸ਼ਾ, ਸਾਰਾ ਸਾਰੀ ਉਮਰ ਹੀ ਚੜ੍ਹਿਆ ਰਹਿੰਦਾ, ਨਾਲੇ ਲਹਿੰਦਾ ਹੀ ਨਹੀਂ ਗਾ। ਬਾਣੀ ਚ ਆਉਂਦਾ ਸ਼ਬਦ ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾਂ ਕੋ ਵਿਘਨ ਕੋ ਲਾਗੈ ਜਾਂ ਕੀ ਪ੍ਰਭ ਆਗੈ ਅਰਦਾਸ। ਜਿਹਦੇ ਅੱਗੇ ਪ੍ਰਮਾਤਮਾ ਅੱਗੇ ਜਿਹਨੇ ਅਰਦਾਸ ਕਰ ਲਈ ਉਹਦੇ ਤਿੰਨ ਤਾਪ ਲਹਿ ਜਾਂਦੇ ਪਿਆਰਿਓ। ਸੋ ਗੁਰੂ ਜੀ ਕਹਿੰਦੇ ਤਾਪ ਨਹੀਂ ਹੁੰਦਾ ਹੁਣ ਭਾਈ ਫਿਰ ਰੱਬ ਦੇ ਪਿਆਰਿਆਂ ਦਾ ਮੇਲ ਕਰਕੇ। ਸਾਧ ਕੈ ਸੰਗ ਤਜੈ ਸਭ ਆਪ, ਰੱਬ ਦੇ ਪਿਆਰਿਆਂ ਦਾ ਹੁਣ ਮੇਲ ਮਿਲ ਗਿਆ, ਹੁਣ ਆਪਾ ਭਾਵ ਛੁੱਟ ਜਾਂਦਾ ਜੀ ਫਿਰ ਵੀ ਮੈਂ ਕੁਝ ਹਾਂ। ਤਜੈ ਸਭ ਆਪ, ਆਪਣਾ ਆਪ ਤਿਆਗ ਦਿੱਤਾ ਰੱਬ ਦੇ ਪਿਆਰਿਆਂ ਨੇ ਜੀ। ਤਨ ਮਨ ਧਨ ਸਭ ਸੌਂਪ ਗੁਰ ਕੋ। ਹੁਣ ਇਹ ਅਵਸਥਾ ਬਣ ਚੁੱਕੀ ਹੈ ਰੱਬ ਦੇ ਪਿਆਰਿਆਂ ਦੀ, ਤਨ ਵੀ ਗੁਰੂ ਨੂੰ ਦਿੱਤਾ ਹੈ, ਮਨ ਵੀ ਗੁਰੂ ਨੂੰ ਦਿੱਤਾ ਤੇ ਧਨ ਵੀ ਗੁਰੂ ਨੂੰ ਦਿੱਤਾ ਹੈ। ਆਪੇ ਜਾਣੈ ਸਾਧ ਬੜਾਈ, ਸਾਧੂ ਦੀ ਮਹਿਮਾ ਨੂੰ ਕਹਿੰਦੇ ਆਪ ਹੀ ਜਾਣਦਾ ਪਰਮਾਤਮਾ। ਨਾਨਕ ਸਾਧ ਪ੍ਰਭੂ ਬਣਿਆ ਜੀ। ਸੰਤਾਂ ਦੀ ਹੁਣ ਪਰਮਾਤਮਾ ਦੇ ਨਾਲ ਗੁਰੂ ਜੀ ਕਹਿੰਦੇ ਬਣ ਆਈ ਭਾਈ, ਬਣ ਆਉਂਦੀ ਹੈ ਜਦੋਂ ਉਹਨਾਂ ਦੇ ਉਹਨਾਂ ਦਾ ਉਹਦੇ ਨਾਲ ਪਿਆਰ ਕਰਦੇ ਆ, ਉਹ ਉਹਦਾ ਸਿਮਰਨ ਕਰਦੇ ਆ। ਤੇ ਇਸੇ ਰੱਬ ਦੇ ਪਿਆਰਿਆਂ ਦਾ ਮੇਲ ਵੀ ਫਿਰ ਪਿਆਰਿਓ ਦੁਰਲੱਭ ਹੈ, ਬੜਾ ਭਲਾ ਹੁੰਦਾ ਫਿਰ ਐਸੇ ਰੱਬ ਦੇ ਪਿਆਰਿਆਂ ਦਾ ਮੇਲ ਮਿਲ ਕੇ। ਸੋ ਇਹ ਸੀ ਜੀ ਤੀਜੇ ਪਦ ਦੀ ਵਿਚਾਰ ਸੱਤਵੀਂ ਅਸ਼ਟਪਦੀ ਦੇ। ਆਓ ਜੀ ਬਸ ਕੁਝ ਕੁ ਮਿੰਟ ਆਪਾਂ ਜੋ ਤੀਆਂ, ਇਹ ਜਿਹੜਾ ਤੀਆਂ ਦਾ ਕਲਚਰ ਹੈ ਨਾ ਪਿਆਰਿਓ, ਇਹ ਗੱਲ ਮੈਂ ਪਹਿਲਾਂ ਸਪਸ਼ਟ ਕਰ ਦੇਵਾਂ ਕਿ ਸਾਡਾ ਕਿਸੇ ਦੇ ਨਾਲ ਕੋਈ ਨਿੱਜੀ ਵਿਰੋਧ ਨਹੀਂ ਜੀ। ਅਸੀਂ ਗੁਰੂ ਦੀ ਮੱਤ ਦਾ ਪ੍ਰਚਾਰ ਕਰਨਾ ਹੈ ਜਿਹੜੀ ਸਾਨੂੰ ਗੁਰੂ ਸਿਖਾਈ ਹੈ, ਜਿਹਨੂੰ ਜਿਹੜੇ ਗੁਰੂ ਨੇ ਸਾਨੂੰ ਐਡਾ ਸੋਹਣਾ ਇਤਿਹਾਸ ਮਾਣ ਮੱਤਾ ਬਣਾ ਕੇ ਦਿੱਤਾ ਨਾ। ਤੇ ਆ ਹੁਣ ਪਿਛਲੇ ਦਿਨ ਇੱਕ ਜਲੰਧਰ ਦੀ ਘਟਨਾ, ਜਲੰਧਰ ਦੀ ਏਰੀਏ ਦੀ ਹੈ ਮੇਰੇ ਹਿਸਾਬ ਨਾਲ, ਉਹ ਗ੍ਰੰਥੀ ਸਿੰਘ ਵਿਚਾਰਾ ਅਰਦਾਸ ਕਰੀ ਜਾਂਦਾ, ਮਹਾਰਾਜ ਰੰਗਾ ਰੰਗ ਪ੍ਰੋਗਰਾਮ ਕਰਨਾ ਹੈ, ਸੱਚੇ ਪਾਤਸ਼ਾਹ ਆਗਿਆ ਬਖਸ਼ੋ। ਵੀ ਰੰਗਾ ਰੰਗ ਤੇ ਮੁੜ ਕੇ ਉੱਥੇ ਇਹੋ ਜਿਹੇ ਗੰਦੇ ਗੀਤ ਲੱਗੇ ਡੀਜਿਆਂ ਦੇ ਉੱਪਰ ਵੀ ਸੁਣਨ ਨੂੰ ਜੀ ਨਾ ਕਰੇ। ਆਹ ਹਾਲ ਹੈ। ਇਹੋ ਜਿਹੇ ਗ੍ਰੰਥੀ ਸਿੰਘ ਹੋ ਗਏ ਜਿਨ੍ਹਾਂ ਨੂੰ ਗੁਰੂ ਦੀ ਮਰਿਆਦਾ ਦਾ ਨਹੀਂ ਪਤਾ। ਕਿਉਂ ਜੇ ਆਪ ਪੜ੍ਹਿਆ ਹੋਵੇ ਕੁਛ, ਉਹੋ ਜਿਹੇ ਗ੍ਰੰਥੀ ਸਿੰਘ ਪਿੰਡਾਂ 'ਚ ਆਪਾਂ ਰੱਖ ਲਏ ਜੀ ਪਿਆਰਿਓ। ਬਾਬਾ ਪੈਸੇ ਬਾਹਲੇ ਦਿੱਤੇ ਨਹੀਂ ਜਾਣੇ ਯਾਰ, ਪੰਜ ਕੁ ਹਜ਼ਾਰ ਲੈ ਲਈ ਬਸ, ਤੇ ਫਿਰ ਵਿਚਾਰਾ ਉਹ ਕੋਈ ਪਾਣੀ ਕਰਕੇ ਦੇਈ ਜਾਂਦਾ, ਉਹ ਫਿਰ ਇਹੋ ਜਿਹੇ ਕੰਮ ਹੀ ਕਰਦਾ। ਕੋਈ ਪਤਾ ਹੀ ਨਹੀਂ ਗੁਰਮਤਿ ਦਾ, ਗਿਆਨ ਹੀ ਹੈ ਨਹੀਂ ਕੋਈ। ਪੜ੍ਹਿਆ ਹੋਊ ਤਾਂ ਕੋਈ ਮਾੜਾ ਮੋਟਾ ਉਹ ਦੱਸੋ ਕੁਛ ਲੋਕਾਂ ਨੂੰ, ਜਦੋਂ ਆਪ ਨੂੰ ਕੋਈ ਗਿਆਨ ਨਹੀਂ ਗਾ। ਤੇ ਪਿਆਰਿਓ ਉਹਨੇ ਅਰਦਾਸ ਕੀਤੀ, ਖਿੱਚ ਲਿਆ ਹੁਣ ਅਕਾਲ ਤਖਤ ਸਾਹਿਬ ਤੇ ਪੇਸ਼ੀ ਆ ਹੁਣ ਉਹਦੀ, ਹੁਣ ਪਤਾ ਲੱਗੂ ਨਾ ਵੀ ਕਿਵੇਂ ਕਰਦੇ ਹੁੰਦੇ ਅਰਦਾਸ। ਇਹ ਜਿਹੜੀਆਂ ਤੀਆਂ ਗਾ, ਇਹ ਪੰਜਾਬ ਦਾ ਕਲਚਰ ਨਹੀਂ ਹੈ। ਮੈਂ ਤੁਹਾਨੂੰ ਦੱਸ ਦੇਵਾਂ ਸਪਸ਼ਟ ਸ਼ਬਦਾਂ ਵਿੱਚ, ਇਹ ਇੱਕ ਗੁਲਾਮੀ ਦੇ ਵਿੱਚੋਂ ਨਿਕਲੀ ਹੋਈ ਤਰਾਸਦੀ ਹੈ। ਗੁਲਾਮੀ, ਮੈਂ ਤੁਹਾਨੂੰ ਦੱਸਦਾ ਇਤਿਹਾਸ ਕੀ ਸੀ। ਔਰੰਗਜ਼ੇਬ ਸੀ ਨਾ ਬਾਦਸ਼ਾਹ ਜਿਹੜਾ ਔਰੰਗਜ਼ੇਬ, ਤੁਹਾਨੂੰ ਪਤਾ ਹੈ ਕਿੰਨਾ ਉਹਨੇ ਜ਼ੁਲਮ ਕੀਤਾ। ਆਪਦੇ ਭਰਾ ਚੌਦਾਂ ਫਕੀਰ ਉਹਨੇ, ਸਰਮਦ ਵਰਗੇ ਫਕੀਰ ਚੌਦਾਂ ਫਕੀਰ ਕਤਲ ਕਰਾਏ ਸੀ ਜੀ ਉਹਨੇ। ਫਿਰ ਆਪਦੀਆਂ ਭੈਣਾਂ ਨੂੰ ਜੇਲ੍ਹ 'ਚ ਸੁੱਟਿਆ, ਭਰਾ ਦਾ ਕਤਲ ਕਰਾਇਆ, ਪਿਤਾ ਸ਼ਾਹਜਹਾਨ ਨੂੰ ਉਹਨੇ ਜੇਲ੍ਹ ਦੇ ਵਿੱਚ ਕੈਦ ਦੇ ਵਿੱਚ ਪਿਆਸਾ ਮਾਰਤਾ। ਐਡਾ ਪਾਪੀ ਮਨੁੱਖ ਸੀ ਜੀ ਉਹ। ਫਿਰ ਇਹੋ ਜਿਹੇ ਲੋਕ ਪਿਆਰਿਓ ਸ਼ਰਾਬੀ ਕੁਆਬੀ ਵੀ ਹੁੰਦੇ ਆ ਨਾਲ, ਅਯਾਸ਼ ਲੋਕ ਹੁੰਦੇ ਆ ਇਹ ਲੋਕ। ਕਹਿੰਦੇ ਵੀ ਜਦੋਂ ਇਹ ਇਹ ਕਹਿੰਦਾ ਵੀ ਵੀ ਮੈਨੂੰ ਕੁਝ ਇਹੋ ਜਿਹਾ ਕੁਝ ਜਿਹੜਾ ਮੈਨੂੰ ਸਿਰਜ ਕੇ ਦਿਓ। ਇਹਦੇ ਅਹਿਲਕਾਰਾਂ ਨੇ ਕਿਹਾ ਵੀ ਕਹਿੰਦੇ ਜੇ ਆਪਾਂ ਐਂ ਕਰ ਲਈਏ ਵੀ ਪਿੰਡਾਂ ਦੇ ਵਿੱਚ ਨਾ ਢੰਡੋਰਾ ਪਿੱਟ ਦਿਆ ਕਰਾਂਗੇ ਪਹਿਲਾਂ, ਤੇ ਵੀ ਜਾ ਕੇ ਉਹ ਢੰਡੋਰਾ ਪਿੱਟ ਦਿੰਦਾ। ਉਹ ਕਹਿੰਦੇ ਸੀਗੇ ਵੀ ਭਾਈ ਆਪਦੀਆਂ ਕੁੜੀਆਂ ਨੂੰ, ਨੌਜਵਾਨ ਕੁੜੀਆਂ ਨੂੰ ਤਿਆਰ ਕਰਕੇ ਸਾਂਝੀ ਜਗ੍ਹਾ ਸੱਥ ਦੇ ਵਿੱਚ ਕਹਿੰਦੇ ਵੀ ਤਿਆਰ ਕਰਕੇ ਭੇਜ ਦਿਓ। ਖੁੱਲੇ ਦਿਲ ਨਾਲ ਸੁਣਿਓ ਜੀ ਗੱਲ ਇਹ, ਹੋ ਸਕਦਾ ਕਿਸੇ ਦਿਲ ਨੂੰ ਟੁੰਬ ਜੇ।
ਕਹਿੰਦੇ ਨਾ ਵੀ ਉਹ ਜਦੋਂ ਤਿਆਰ ਕਰਕੇ ਕੁੜੀਆਂ ਨੂੰ ਭੇਜ ਦਿਓ ਵੀ ਉੱਥੇ ਤੁਸੀਂ, ਕਹਿੰਦੇ ਫਿਰ ਉੱਥੇ ਇਹ ਔਰੰਗਜ਼ੇਬ ਤੇ ਇਹਦੇ ਜਿੰਨੇ ਮੰਤਰੀ ਹੁੰਦੇ ਸਾਰੇ ਅਯਾਸ਼, ਉਦੋਂ ਬਾਅਦ ਤਾਂ ਬਾਹਲੇ ਅਯਾਸ਼ ਹੋ ਗਏ ਸੀ ਪਿਆਰਿਓ ਇਹ ਸਾਰੇ। ਜਿਹੜੇ ਹਿਸਟਰੀ ਪੜ੍ਹ ਕੇ ਪਤਾ ਲੱਗੂ ਤੁਹਾਨੂੰ, ਫਿਰ ਪਤਾ ਲੱਗੂਗਾ ਵੀ ਵੀ ਇਹਦੇ ਜਿੰਨੇ ਗਾਂਹ ਨਿੱਕੇ ਨਿੱਕੇ ਮੰਤਰੀ ਸੀ ਨਾ, ਜਾਂ ਮੰਨ ਲਓ ਵੀ ਕਿਸੇ ਨੂੰ ਏਰੀਆ ਵੰਡ ਕੇ ਦਿੱਤਾ ਵਾ, ਜ਼ਿੰਮੇਵਾਰੀ ਦਿੱਤੀ, ਜਿਵੇਂ ਆਪਣੇ ਕੋਈ ਐਸ ਐਸ ਪੀ ਹੈ, ਡੀ ਐਸ ਪੀ ਹੈ, ਜਿਵੇਂ ਅਹੁਦੇ ਹੁੰਦੇ ਆ, ਇਹ ਲੋਕ ਵੀ ਅਯਾਸ਼ ਹੋ ਗਏ ਸੀਗੇ। ਕਹਿੰਦੇ ਫਿਰ ਇਹ ਕੀ ਆਉਂਦਾ, ਕਹਿੰਦੇ ਵੀ ਫਿਰ ਉਹਦੇ ਵਿੱਚੋਂ ਜਿਹੜੀ ਕੁੜੀ ਸਭ ਤੋਂ ਸੋਹਣਾ ਨੱਚਦੀ, ਸੋਹਣੀ ਕੁੜੀ ਹੁੰਦੀ ਤੇ ਸਭ ਤੋਂ ਸੋਹਣਾ ਨੱਚਦੀ, ਉਹਨਾਂ ਨੂੰ ਚੁੱਕ ਕੇ ਲੈ ਜਾਂਦੇ ਸੀ। ਇਹ ਤੀਆਂ ਦਾ ਇਤਿਹਾਸ ਹੈ ਜੀ। ਕਈ ਲੋਕ ਕਹਿੰਦੇ ਨਾ ਜੀ ਨਾ, ਇਹ ਤਾਂ ਪੰਜਾਬ ਦਾ ਇਤਿਹਾਸ। ਕਿਹੜਾ ਪੰਜਾਬ ਦਾ ਇਤਿਹਾਸ ਹੈ? ਇਹ ਤਾਂ ਖਾਲਸੇ ਦਾ ਇਤਿਹਾਸ ਤਾਂ ਖੰਡਿਆਂ ਦੇ ਉੱਤੇ ਨੱਚਣ ਵਾਲਾ ਹੈ ਜੀ। ਮਾਤਾ ਭਾਗ ਕੌਰ ਦਾ ਇਤਿਹਾਸ ਪੜ੍ਹ ਕੇ ਵੇਖੋ ਤੁਸੀਂ, ਜਿਹਨੇ ਜਦੋਂ ਛੋਟੀ ਉਮਰ ਸੀ ਨਾ ਉਹਦੀ, ਤੇ ਚਾਰ ਪਠਾਣਾਂ ਨੇ ਘੇਰ ਲਿਆ ਉਹਨੂੰ। ਚਾਰ ਪੰਜ ਪਠਾਣਾ ਮੰਨ ਲਓ ਜਾਂਦੇ ਸੀ ਘੋੜਿਆਂ ਤੇ, ਉਹਨਾਂ ਨੇ ਕੱਲੀ ਕੱਲੀ ਇਸਤਰੀ ਉਹਨਾਂ ਨੇ ਵੇਖ ਲਿਆ ਕਿਤੇ, ਪਰ ਇਹ ਗੱਤਕੇ ਦੀ ਖਿਡਾਰੀ ਸੀ। ਉਹ ਹੁਣ ਐਡੇ ਐਡੇ ਤਗੜੇ ਸਰੀਰਾਂ ਵਾਲੇ, ਉਹ ਕਹਿੰਦੇ ਵੀ ਇਹ ਕਹਿੰਦੇ ਵੀ ਤੁਸੀਂ ਹਥਿਆਰ ਰੱਖਦੇ ਤੁਸੀਂ ਉਹਨੂੰ। ਬੀਬੀ ਕਹਿੰਦੀ, ਮਾਤਾ ਭਾਗ ਕੌਰ ਜੀ ਕਹਿੰਦੀ, ਲਓ ਤੁਸੀਂ ਮੇਰੇ ਨੇੜੇ ਤਾਂ ਲੱਗ ਕੇ ਵਿਖਾਓ, ਤੁਸੀਂ ਮੈਨੂੰ ਕਹਿੰਦੇ ਹੋ ਹਥਿਆਰ ਰੱਖ ਦੇ। ਉਹਨੇ ਇੱਕ ਦੋ ਤਾਂ ਊਂ ਝਟਕਾ ਤੇ ਤੇ ਕੁਛ ਨੂੰ ਨੇਜਿਆਂ ਨਾਲ ਊਂ ਟੰਗਤਾ, ਪੰਜ ਪੰਜੇ ਛੀਏ ਮਾਰਤੇ ਉਹਨੇ ਸਾਰੇ। ਕਹਿੰਦੇ ਵੀ ਜਦੋਂ ਉਹ ਬਰਛਾ ਮਾਰਿਆ ਸੀ ਨਾ ਮਾਤਾ ਭਾਗ ਕੌਰ ਨੇ ਇੱਕ ਦੇ, ਉਹ ਉਹਦੇ ਸਰੀਰ ਦੀ ਟੱਪ ਕੇ ਦਰਖਤ ਦੇ ਵਿੱਚ ਅੱਧਾ ਖੁੱਭ ਗਿਆ ਸਿੱਧਾ ਜਾ ਕੇ, ਏਡਾ ਇੰਨਾ ਜ਼ੋਰ ਸੀ ਮਾਤਾ ਭਾਗ ਕੌਰ ਦੇ ਵਿੱਚ। ਇਹ ਆ ਸਾਡਾ ਇਤਿਹਾਸ। ਨੱਚ ਨੱਚ ਕੇ ਐਵੇਂ ਸਾਡੀਆਂ ਕੁੜੀਆਂ ਨੂੰ, ਨਿੱਕੀਆਂ ਨਿੱਕੀਆਂ ਨੂੰ, ਬੱਚੀਆਂ ਨੂੰ ਕੋਈ ਪਤਾ ਨਹੀਂਗਾ, ਕੋਈ ਲੱਕ ਹਿਲਾਉਂਦਾ ਫਿਰਦਾ, ਕੋਈ ਕੁਛ ਕਰਦਾ ਫਿਰਦਾ, ਕੋਈ ਕੁਛ ਕਰਦਾ ਫਿਰਦਾ ਜੀ। ਸੋ ਇਹ ਤੀਆਂ ਤੂਆਂ ਦਾ ਸਾਡਾ ਕੋਈ ਇਤਿਹਾਸ ਨਹੀਂ ਪਿਆਰਿਓ। ਇਹ ਚੀਜ਼ ਤੋਂ ਉੱਪਰ ਉੱਠ ਜਾਓ ਆਪਾਂ। ਗੁਰੂ ਨੇ ਸਾਨੂੰ ਚੰਗਾ, ਜੇ ਆਪਣੇ ਬੱਚੇ ਚੰਗੇ ਪਾਸੇ, ਧੀਆਂ ਨੂੰ ਚੰਗੀ ਮੱਤ ਹੋਊਗੀ, ਫੇਰ ਹੀ ਚੰਗੀ ਮੱਤ ਆਪਦੇ ਬੱਚਿਆਂ ਨੂੰ ਦ੍ਰਿੜ ਕਰਾਉਣਗੇ ਜੀ। ਜੇ ਸਾਨੂੰ ਆਪ ਨੂੰ ਮੱਤ ਨਹੀਂ ਤੇ ਅਸੀਂ ਬੱਚਿਆਂ ਨੂੰ ਕਿੱਧਰ ਕਰਾ ਦੇਂਗੇ ਪਿਆਰਿਓ? ਹੁਣ ਇੰਨੇ ਇੰਨੇ ਇਕੱਠ ਹੋ ਜਾਂਦੇ ਆ ਸਕੂਲਾਂ ਵਿੱਚ ਵੀ, ਹੁਣ ਕਾਲਜਾਂ ਵਿੱਚ ਵੀ ਮਨਾਉਂਦੇ ਆ। ਕੀ ਇਹ ਕੀ ਕੀ ਸੇਧ ਦੇਣਗੇ ਜੀ? ਵੀ ਇਹ ਕੀ ਸੇਧ ਦੇ ਸਕਦੇ ਆ ਵੀ ਉੱਥੇ ਲੱਕ ਹਿਲਾ ਕੇ ਤੁਸੀਂ ਲੱਕ ਹਿਲਾ ਲਓ ਤੇ ਵੀ ਉੱਥੇ ਬੱਚਿਆਂ ਨੂੰ ਚੰਗੀ ਸੇਧ ਦੇ ਰਹੇ ਆ? ਕੀ ਕਾਹਦਾ ਕਾਹ ਕਾਸ ਨੂੰ ਪ੍ਰਮੋਟ ਕਰ ਰਹੇ ਆ? ਇਹ ਵੈਰੀ ਦੀ ਚਾਲ ਹੈ, ਏਜੰਸੀਆਂ ਦੀ ਚਾਲ ਹੈ। ਢੰਗ ਦੇ ਨਾਲ ਕੋਈ ਅੱਜ ਦਾ ਸਾਡੇ ਪਿੱਛੇ ਨਹੀਂ ਲੱਗਿਆ ਸੀ। ਜਿੱਦੇ ਬਾਬੇ ਨਾਨਕ ਨੇ ਜਨੇਊ ਪਾਉਣ ਤੋਂ ਇਨਕਾਰ ਕਰਤਾ ਸੀ ਨਾ, ਇਹ ਬਿਪਰਵਾਦ ਤਾਂ ਉਹਦੇ ਦਾ ਮਗਰ ਪਿਆ ਵਾ ਬਾਬੇ ਨਾਨਕ ਦੇ ਪਿਆਰਿਓ। ਅੱਜ ਦੀ ਗੱਲ ਕਰਦੇ ਹੋ ਤੁਸੀਂ? ਫਿਰ ਪੰਜਾਬ ਨੂੰ ਵੰਡਿਆ ਢੰਗ ਦੇ ਨਾਲ ਇਹਨਾਂ ਨੇ, ਪੰਜਾਬ ਦੇਸ਼ ਨੂੰ ਖਤਮ ਕੀਤਾ ਇਹਨਾਂ ਲੋਕਾਂ ਨੇ। ਪੰਜਾਬ ਦੇਸ਼ ਸੀਗਾ, ਸੰਤਾਲੀ ਦੇ ਵਿੱਚ ਗੁਜਰਾਤ ਦਾ ਥੋੜੇ ਨੁਕਸਾਨ ਹੋਇਆ ਜਾਂ ਮਹਾਰਾਸ਼ਟਰ ਦਾ ਨੁਕਸਾਨ ਹੋ ਗਿਆ ਜਾਂ ਬਿਹਾਰ ਦਾ ਨੁਕਸਾਨ ਹੋ ਗਿਆ ਜਾਂ ਤਾਮਿਲਨਾਡੂ ਦਾ ਨੁਕਸਾਨ। ਨੁਕਸਾਨ ਕਿਹਦਾ ਹੋਇਆ? ਆਪਣਾ। ਉਧਰ ਵੀ ਪੰਜਾਬੀ, ਇੱਧਰ ਵੀ ਪੰਜਾਬੀ। ਐਵੇਂ ਕਹੀ ਜਾਂਦੇ ਆਜ਼ਾਦੀ ਆਜ਼ਾਦੀ ਲੈ ਲਈ। ਕਿਹੜੀ ਆਜ਼ਾਦੀ ਲੈ ਲਈ?
ਆਹ ਹੁਣ ਪਿਛਲੇ ਦਿਨ ਪੇਪਰ ਆਪਾਂ ਵੇਖਦੇ ਹਾਂ, ਬੱਚਿਆਂ ਨੂੰ ਦਿੱਤਾ ਨਹੀਂ, ਹੁਣ ਐਵੇਂ ਟਾਹਰਾਂ ਮਾਰਦੇ ਫਿਰਦੇ। ਉਹ ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲੇ ਨੋਟੀਫਿਕੇਸ਼ਨ ਜਾਰੀ ਹੋਇਆ ਵਾ। ਜਿਹੜਾ ਕਹਿੰਦੇ ਨਾ ਵੀ ਅਸੀਂ ਇਜਾਜ਼ਤ ਦੇਤੀ ਬੱਚਿਆਂ ਨੂੰ ਪੇਪਰ ਦੇਣ ਦੀ ਕਕਾਰ ਪਾ ਕੇ, ਉਹ ਨੋਟੀਫਿਕੇਸ਼ਨ ਤਾਂ ਦੋ ਹਜ਼ਾਰ ਉੱਨੀ ਵਾਲਾ ਲਈ ਫਿਰਦੇ ਆ, ਉਹੀ ਦੁਬਾਰੇ ਫੇਰ ਚੱਕ ਕੇ ਲਾਗੂ ਕਰਤਾ। ਕੱਲ੍ਹ ਨੂੰ ਫੇਰ ਬੱਚੇ ਨੂੰ ਰੋਕ ਦੇਣਗੇ, ਕੱਲ੍ਹ ਨੂੰ ਫੇਰ ਨੋਟੀਫਿਕੇਸ਼ਨ ਜਾਰੀ ਕਰ ਦੇਣਗੇ। ਸੋ ਇਹ ਲੋਕ ਪੰਜਾਬ ਤੇ ਪੰਜਾਬੀਅਤ ਨੂੰ ਖਤਮ ਕਰਕੇ ਰਾਜੀ ਹੈ ਜੀ ਪਿਆਰਿਓ। ਗੱਲ ਚੇਤੇ ਰੱਖੋ, ਇਹਨਾਂ ਦੀ ਜਿਹੜੀ ਅੰਦਰ ਦੀ ਮਨਸਾ ਨਾ, ਗੁਰੂ ਸਾਹਿਬ ਜੀ ਨੂੰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਐਂ ਦੱਸੋ ਪਹਿਲਾਂ ਵੀ ਅਨੰਦਪੁਰ ਚੋਂ ਕਿਹਨੇ ਕੱਢਿਆ ਸੀਗਾ? ਔਰੰਗਜ਼ੇਬ ਨੇ? ਨਾ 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 ਨਾ, ਹਿੰਦੂ ਪਹਾੜੀ ਰਾਜੇ ਸੀ ਸਾਰੇ। ਚੌਦਾਂ ਜੰਗਾਂ ਦੇ ਵਿੱਚੋਂ ਤੇਰਾਂ ਜੰਗਾਂ ਪਹਾੜੀ ਰਾਜਿਆਂ ਨਾਲ ਲੜੀਆਂ ਗੁਰੂ ਸਾਹਿਬ ਜੀ ਨੇ। ਹਿਸਟਰੀ ਪੜ੍ਹ ਕੇ ਵੇਖੋ ਤੁਸੀਂ। ਐਵੇਂ ਮੁਗਲਾਂ ਮੁਗਲਾਂ ਨੂੰ ਕਹਿਣਗੇ ਮੁਗਲ ਵਿਰੋਧੀ ਆ ਸਾਡੇ ਜੀ। ਕੰਨ ਕੌਣ ਭਰਦਾ ਸੀ ਸਭ ਤੋਂ ਵੱਧ? ਇਹ ਲੋਕ ਭਰਦੇ ਸੀ ਪਿਆਰਿਓ, ਜਿਨ੍ਹਾਂ ਨੇ ਸਾਡੀ ਹਿਸਟਰੀ ਵਿਗਾੜੀ ਹੈ, ਸਾਡਾ ਇਤਿਹਾਸ ਵਿਗਾੜਿਆ ਜਿਨ੍ਹਾਂ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਿੱਖਿਆ ਪ੍ਰਚਾਰ ਕਰਕੇ ਰਾਜੀ ਨਹੀਂ। ਉਹਨਾਂ ਨੂੰ ਪਤਾ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਨਸਾਨੀਅਤ ਪੈਦਾ ਕਰ ਦਿੰਦਾ ਬੰਦੇ ਵਿੱਚ, ਇਹਨਾਂ ਨੇ ਗੁਲਾਮ ਬਣਾ ਕੇ ਰੱਖਣੇ ਆ ਜੀ। ਆਜ਼ਾਦ ਸੋਚ ਬਣਾਉਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਦੀ ਪਿਆਰਿਓ, ਆਜ਼ਾਦ। ਜਿਵੇਂ ਬਾਜ ਰੱਖਦੇ ਸੀ ਨਾ ਗੁਰੂ ਸਾਹਿਬ ਜੀ, ਬਾਜ ਦੇ ਵਿੱਚ ਮੰਨ ਲਓ ਵੀ ਛੇ ਗੁਣ ਹੈਗੇ ਬਾਜ ਦੇ ਵਿੱਚ। ਚਲੋ ਇਹ ਇੱਧਰ ਤਾਂ ਨਹੀਂ ਆਪਾਂ ਜਾਂਦੇਗੇ, ਤਾਂ ਗੁਰੂ ਸਾਹਿਬ ਜੀ ਨੇ ਬਾਜ ਰੱਖਦੀ ਸੀ, ਛੇ ਗੁਣ ਆ ਉਹਦੇ ਵਿੱਚ, ਮੁਰਦਾਰ ਨਹੀਂ ਖਾਂਦਾ, ਹੋਰ ਬਹੁਤ ਗੁਣ ਆ ਉਹਦੇ ਵਿੱਚ ਜੀ, ਆਪਦਾ ਆਪ ਸ਼ਿਕਾਰ ਕਰਕੇ ਖਾਂਦਾ ਨਾ। ਫਿਰ ਉਹ ਪਿੰਜਰੇ ਵਿੱਚ ਨਹੀਂ ਰਹਿੰਦਾ, ਕਹਿੰਦੇ ਬਾਜ ਨੂੰ ਕੋਈ ਪਿੰਜਰੇ ਵਿੱਚ ਨਹੀਂ ਪਾ ਸਕਦਾਗਾ, ਜਾਂ ਤਾਂ ਪਿੰਜਰਾ ਤੋੜ ਦੂ ਜਾਂ ਆਪ ਮਰ ਜੂ ਬਸ। ਇਹ ਖਾਲਸੇ ਵਿੱਚ ਗੁਣ ਹੈ, ਗੁਲਾਮੀ ਨਹੀਂ ਕਿਸੇ ਦੀ ਸਹਿੰਦਾ, ਜਾਂ ਆਪ ਮਰ ਜੂਗਾ ਜਾਂ ਇਹ ਪਿੰਜਰੇ ਤੋੜ ਦੂਗਾ, ਭੰਨ ਦੂਗਾ ਉਹਨਾਂ ਨੂੰ ਜਿਹੜੇ ਲੋਕ ਗੁਲਾਮ ਕਰਨਾ ਚਾਹੁੰਦੇ ਸਨ। ਖਾਲਸੇ ਨੂੰ ਗੁਲਾਮ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਖਾਲਸੇ ਨੂੰ ਗੁਲਾਮ ਕਰਨ, ਪਰ ਨਹੀਂ ਜੀ, ਆਜ਼ਾਦ ਸੋਚ ਹੈ। ਜਿੰਨਾ ਚਿਰ ਗੁਰੂ ਨਾਲ ਜੁੜਿਆ ਨਾ, ਗੁਰੂ ਗ੍ਰੰਥ ਸਾਹਿਬ ਨਾਲ, ਆਪਣੀ ਸੋਚ ਆਜ਼ਾਦ ਰਹੂਗੀ ਪਿਆਰਿਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨੇ ਬਾਗੀ ਲਿਖਿਆ ਨਾ, ਆ ਮਹਾਰਾਸ਼ਟਰ ਦੇ ਵਿੱਚ ਇਹਨਾਂ ਨੇ ਇੱਕ ਕਿਤਾਬ ਲਿਖੀ ਸੀ, ਵੈਸੇ ਹੁਣ ਉਹ ਬੰਦ ਹੋ ਗਈ। ਉਹ ਕਿਤਾਬ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਬਾਗੀ ਲਿਖਿਆ ਹੋਇਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਾਗੀ ਹੈ ਕਹਿੰਦੇ। ਤਾਂ ਨੌਵੇਂ ਪਾਤਸ਼ਾਹ ਦਾ ਇਤਿਹਾਸ ਵੀ ਇਹਨਾਂ ਨੇ ਵਿਗਾੜਿਆ ਗਾ। ਉਹ ਵੈਸੇ ਹੁਣ ਐਡੀਸ਼ਨ ਜਿਹੜੀ ਵਾਪਸ ਹੋ ਗਈ, ਉਹ ਪਲੱਸ ਟੂ ਦਾ ਇਤਿਹਾਸ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਸਾਹਿਬ ਜੀ ਨੂੰ ਬਹੁਤ ਗਲਤ ਲਿਖਿਆ ਸੀਗਾ ਜੀ। ਤੇ ਗੁਰੂ ਸਾਹਿਬ ਜੀ ਨੇ ਵੇਖੋ ਪਿਆਰਿਓ ਸਾਂਝੀ ਮਨੁੱਖਤਾ ਵਾਸਤੇ ਉਹ ਦਿੱਤਾ। ਸੋ ਭਾਈ ਜਿਹੜਾ ਤੀਆਂ ਦੀ ਹਿਸਟਰੀ ਹੈ ਨਾ, ਇਹ ਪਿੱਛੇ ਦਾ ਜਿਹੜਾ ਪਿਛੋਕੜ ਹੈ ਬਹੁਤ ਮਾੜਾ ਗਾ। ਇਹ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦੇ ਸੀ, ਅਯਾਸ਼ ਲੋਕ ਹੁੰਦੇ ਸੀਗੇ। ਤੇ ਜੇ ਹੁਣ ਭਾਈ ਆਪਾਂ ਮਨਾਉਣੀਆਂ ਹੈ, ਉਹ ਆਪਣੀ ਮਨ ਦੀ ਮਰਜ਼ੀ, ਆਪਾਂ ਕਿਸੇ ਦੇ ਉੱਤੇ ਕੋਈ ਥੋਪਦੇ ਨਹੀਂ, ਅਸੀਂ ਤਾਂ ਗੁਰੂ ਦਾ ਗਿਆਨ ਦੱਸਣਾ ਗਾ। ਕਿਉਂਕਿ ਚੌਂਕੀਦਾਰ ਦਾ ਮਤਲਬ ਕੀ ਹੁੰਦਾ ਜੀ? ਚੌਂਕੀਦਾਰ ਨੇ ਨਾ ਸੀਟੀ ਜਿਹੀ ਮਾਰ ਕੇ ਕਰ ਦੇਣਾ, ਜਾਗਦੇ ਰਹੋ, ਹੁਣੇ ਆਵਾਜ਼ ਦਿੰਦਾ ਨਾ ਕਿ ਨਾ ਸ਼ਹਿਰ ਦੇ ਵਿੱਚ ਤੁਸੀਂ ਫਿਰਦਾ ਵੇਖੋ ਕਦੇ ਚੌਂਕੀਦਾਰ ਨਾ ਰਾਤ ਨੂੰ, ਮੰਨ ਲਓ ਵੀ ਆਪਾਂ ਜੇ ਬਾਰਾਂ ਵਜੇ ਟੱਪ ਕੇ, ਦੋ ਵਜੇ ਟੱਪ ਕੇ ਗੱਡੀ ਲੈ ਕੇ, ਤੁਹਾਨੂੰ ਪਤਾ ਲੱਗੂਗਾ ਚੌਂਕੀਦਾਰ ਨਾ ਸੀਟੀ ਜਿਹੀ ਮਾਰ ਕੇ ਆਵਾਜ਼ ਮਾਰੂਗਾ, ਜਾਗਦੇ ਰਹੋ। ਤੇ ਜੇ ਤਾਂ ਜਾਗ ਪਏ ਭਾਈ ਠੀਕ ਹੈ, ਨਹੀਂ ਚੋਰ ਫਿਰਦੇ ਐ, ਚੋਰ ਲੁੱਟ ਕੇ ਲੈ ਜਾਣਗੇ ਸਾਰਾ ਕੁਛ। ਇਹ ਚੋਰ ਆ ਭਾਈ ਸਾਡੇ ਜਿਹੜੇ ਇਤਿਹਾਸ ਨੂੰ, ਸਾਡੇ ਕਲਚਰ ਨੂੰ ਵਿਗਾੜਨ ਤੇ ਲੱਗੇ ਹੋਏ ਐ। ਤੇ ਆਪਾਂ ਐਵੇਂ ਕਦੇ ਨਾ ਜੀ ਨਾ, ਪੰਜਾਬ ਦਾ ਨਾ ਸੱਭਿਆਚਾਰ ਹੈ। ਕਿਹੜਾ ਸੱਭਿਆਚਾਰ ਹੈ ਪੰਜਾਬ ਦਾ ਪਿਆਰੇ? ਸੱਭਿਆਚਾਰ ਦੇ ਨਾਂ ਤੇ ਪੰਜਾਬ ਦੇ ਵਿੱਚ ਗੰਦ ਪਾਇਆ ਗਿਆ। ਟਪੂਸੀਆਂ ਜਿਹੀਆਂ ਮਾਰਦਾ ਫਿਰਦਾ ਇੱਕ ਬੱਬੂ ਮਾਨ ਜੀ ਨੂੰ ਕਹਿ ਦਿੰਦੇ ਆ, ਇਹਨੇ ਵੀ ਗੰਦ ਪਾਇਆ ਗਾ। ਗੁਰਦਾਸ ਮਾਨ ਨੇ ਵੀ ਬਹੁਤ ਵੱਡੀਆਂ ਏਜੰਸੀਆਂ ਨਾਲ ਮਿਲ ਕੇ ਗੰਦ ਪਾਇਆ ਪੰਜਾਬ ਦੇ ਵਿੱਚ। ਇਹਨੇ ਪਿੱਛੇ ਜਿਹੇ ਇੱਕ ਉਦੋਂ ਗੀਤ ਕੱਢਿਆ ਸੀਗਾ, ਗੁਰਸਿੱਖਾਂ ਨੇ ਬੰਦ ਕੀਤਾ ਸੀ ਨਾ ਉਹ। ਮੇਰੇ ਹੁਣ ਮੈਂ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਹਜ਼ੂਰੀ 'ਚ ਬੋਲ ਨਹੀਂ ਸਕਦਾ ਜੀ, ਉਹ ਹਿਸਟਰੀ ਪੰਜਾਬ ਦੀ ਨਹੀਂ ਵੀ, ਸਰ੍ਹੋਂ ਦਾ ਸਾਗ ਹੋਵੇ ਤੇ ਘਰ ਦੀ ਸ਼ਰਾਬ ਹੋਵੇ, ਇਹ ਇਹ ਪੰਜਾਬ ਦਾ ਹਿਸਟਰੀ ਨਹੀਂ ਜੀ ਇਹ। ਨਾ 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 ਨਾ, ਜਾਣ ਬੁੱਝ ਕੇ ਪੰਜਾਬ ਦੇ ਵਿੱਚ ਗੰਦ ਪਾਇਆ ਗਿਆ ਹੈ। ਸੋ ਇਹਨਾਂ ਲੋਕਾਂ ਤੋਂ ਸੁਚੇਤ ਰਹਿਣਾ ਭਾਈ, ਗੁਰੂ ਦੀ ਸਿੱਖਿਆ ਮੁਤਾਬਕ ਆਪਦੇ ਜੀਵਨ ਨੂੰ ਲਾਗੂ ਕਰਨਾ ਗਾ। ਹੁਣ ਆਪਾਂ ਉੱਥੇ ਤੇ ਇੰਨਾ ਇਕੱਠ ਕਰ ਲਾਂਗੇ, ਜੇ ਗੁਰੂ ਘਰ ਆਪਾਂ ਕਹਿ ਦਈਏ ਵੀ ਭਾਈ ਸਾਰੇ ਨਗਰ ਨੂੰ ਬੇਨਤੀ ਹੈ ਵੀ ਫਲਾਨਾ ਗੁਰਦੁਆਰਾ ਸਾਹਿਬ ਵਿਖੇ ਕੰਮ ਹੈ, ਦੋ ਚਾਰ ਨਹੀਂ ਆਉਂਦੇ ਇੱਥੇ, ਦੋ ਚਾਰ ਵੀ ਨਹੀਂ ਆਉਂਦੇ ਬੋਹੜ ਦੇ ਇੱਥੇ। ਤੇ ਗੰਦ ਵੇਖਣ ਵਾਸਤੇ ਉੱਥੇ ਆਓ ਸਕੂਲ ਭਰ ਜੂ ਸਾਰਾ। ਇਹੀ ਹੈ ਨਾ ਜੀ ਪਿਆਰਿਓ, ਕਿਉਂਕਿ ਅਸੀਂ ਗੰਦ ਵੇਖ ਕੇ ਰਾਜੀ ਹੈ, ਗੰਦ ਸੁਣ ਕੇ ਰਾਜੀ ਹੈ। ਗੰਦਾ ਗੰਦ ਵੇਖਣ ਦੀ ਸਾਨੂੰ ਆਦਤ ਪੈ ਚੁੱਕੀ ਹੈ ਜਨਮਾਂ ਜਨਮਾਂ ਦੀ, ਜਨਮਾਂ ਜਨਮਾਂ ਦੀ ਮੈਲ ਭਰੀ ਪਈ ਸਾਡੇ ਅੰਦਰ ਪਿਆਰੋ। ਕਿਉਂ ਤਾਂ ਵੇਖਦੇ ਹਾਂ ਗੰਦ ਅਸੀਂ, ਗੰਦ ਵੇਖਣਾ, ਗੰਦ ਬੋਲਣਾ, ਗੰਦ ਸੁਣਨਾ ਤੇ ਗੰਦ ਵਾਲੇ ਪਾਸੇ ਹੀ ਚੱਲਣਾ ਬਸ। ਸੋ ਇਹ ਚੀਜ਼ਾਂ ਨੂੰ ਆਪਾਂ ਪ੍ਰਮੋਟ ਨਹੀਂ ਕਰਨਾ ਭਾਈ। ਗੁਰੂ ਦੀ ਸਿੱਖਿਆ ਨੂੰ ਮਨ ਵਿੱਚ ਵਸਾਉਣਾ ਗਾ, ਜਿਹੜਾ ਸਾਡਾ ਮਾਣ ਮੱਤਾ ਇਤਿਹਾਸ ਹੈ ਨਾ, ਉਹਦੇ ਉੱਤੇ ਪਹਿਰਾ ਦੇਣਾ ਪਿਆਰਿਓ। ਕਿਉਂਕਿ ਮੈਨੂੰ ਕਾਫੀ ਗੁਰਸਿੱਖ ਆ ਜਿਹੜੇ ਕਈ ਦਿਨਾਂ ਤੋਂ ਕਹਿ ਰਹੇ ਸੀ ਵੀ ਤੀਆਂ ਉੱਤੇ ਜ਼ਰੂਰ ਜੀ ਤੁਸੀਂ ਵਿਚਾਰ ਕਰਨੀ ਹੈ। ਸੋ ਭਾਈ ਇਹ ਕਿਸੇ ਦੇ ਉੱਤੇ ਕੋਈ ਨਿੱਜੀ ਕੰਟਕ ਨਹੀਂ ਗਾ। ਕਈ ਵਾਰੀ ਕਿਸੇ ਨੂੰ ਐਂ ਲੱਗਦਾ ਹੁੰਦਾ ਵੀ ਕੋਈ ਨਿੱਜੀ ਤੌਰ ਤੇ, ਨਾ ਜੀ ਨਾ, ਸਾਡਾ ਅਸੀਂ ਗੁਰੂ ਦੇ ਇਤਿਹਾਸ ਨੂੰ, ਆਪਣਾ ਜਿਹੜਾ ਮਾਣ ਮੱਤਾ ਇਤਿਹਾਸ ਹੈ, ਇਹਨੂੰ ਦੱਸਣਾ ਹੈ ਅਸੀਂ। ਸਾਡਾ ਕਲਚਰ ਕੀ ਹੈਗਾ, ਸਾਡਾ ਇਤਿਹਾਸ ਕੀ ਹੈ, ਸਾਡਾ ਪਿਛੋਕੜ ਕੀ ਹੈ। ਸੋ ਇਹ ਤਾਂ ਔਰੰਗਜ਼ੇਬ ਦੇ ਰਾਜ ਦੇ ਵਿੱਚ ਭਾਈ ਸ਼ੁਰੂ ਹੋਇਆ ਸੀ। ਫਿਰ ਨਾ ਟਕੇ ਟਕੇ ਦੇ ਉੱਤੇ ਗਜਨੀ ਦੇ ਬਾਜ਼ਾਰ ਦੇ ਵਿੱਚ ਧੀਆਂ ਭੈਣਾਂ ਦੀ ਇੱਜ਼ਤ ਵਿਕਦੀ ਰਹੀ ਹੈ ਪਿਆਰਿਓ। ਆ ਜਿਹੜੇ ਰੌਲਾ ਪਾਉਂਦੇ ਫਿਰਦੇ ਨਾ, ਰਾਮ ਰਾਜ ਆ ਜਾਊਗਾ ਸਾਡਾ, ਰਾਮ ਰਾਜ ਆ ਜਾਊਗਾ, ਇਹ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਛਡਾਉਂਦੇ ਰਹੇ ਹੈਗੇ ਸਿੰਘ। ਜਦੋਂ ਨਾਦਰ ਸ਼ਾਹ ਜਾਂਦਾ ਸੀ ਨਾ ਲੁੱਟ ਕੇ ਪੰਜਾਬ ਨੂੰ, ਤੇ ਗੱਡਿਆਂ ਦੇ ਉੱਤੇ ਭਰ ਭਰ ਕੇ ਧੀਆਂ ਭੈਣਾਂ ਬੰਨ੍ਹੀ ਲਈ ਜਾਵੇ। ਆ ਅੰਮ੍ਰਿਤਸਰ ਦੇ ਏਰੀਏ ਦੀ ਗੱਲ ਹੈ, ਗੁਰਦਾਸਪੁਰ ਦੇ ਏਰੀਏ ਦੀ ਟੱਪਦਾ ਸੀ। ਸਿੰਘਾਂ ਨੂੰ ਲੱਗ ਗਿਆ ਪਤਾ। ਸਿੰਘਾਂ ਨੂੰ ਜਦੋਂ ਪਤਾ ਲੱਗ ਗਿਆ ਤੇ ਸਿੰਘ ਪ੍ਰਸ਼ਾਦਾ ਛਕਣ ਲੱਗਦੇ ਸੀ ਪਿਆਰਿਓ। ਨਿੱਕੀ ਜਿਹੀ ਥੋੜਾ ਜਿਹਾ ਹਿਸਟਰੀ ਦੱਸ ਦਿਆਂ ਤੁਹਾਨੂੰ। ਸਿੰਘ ਪ੍ਰਸ਼ਾਦਾ ਛਕਣ ਲੱਗਦੇ ਸੀ, ਸ਼ਾਮ ਦਾ ਪ੍ਰਸ਼ਾਦਾ ਛਕਣ ਦੀ ਤਿਆਰੀ, ਅਰਦਾਸਾਂ ਹਜੇ ਸੋਧਿਆ ਨਹੀਂ ਸੀ।
ਕਹਿੰਦੇ ਵੀ ਧੀਆਂ ਭੈਣਾਂ ਦੀਆਂ ਨਾ ਮੰਨ ਲਓ ਕੁਰਲਾਉਣ ਦੀ ਆਵਾਜ਼ ਸੁਣ ਗਈ ਸਿੰਘਾਂ ਨੂੰ ਕੰਨਾਂ ਵਿੱਚ। ਕਹਿੰਦੇ ਵੀ ਐਂ ਲੱਗਦਾ ਵੀ ਕੋਈ ਦੁਸ਼ਟ ਧੀਆਂ ਭੈਣਾਂ ਨੂੰ ਬੰਨ੍ਹ ਕੇ ਲਈ ਜਾਂਦਾ ਗਾ। ਇਹ ਸੋਮਨਾਥ ਦੇ ਮੰਦਿਰ ਨੂੰ ਲੁੱਟ ਕੇ ਲੈ ਕੇ ਚੱਲਿਆ ਸੀ ਉਦੋਂ, ਤੇ ਉੱਥੋਂ ਧੀਆਂ ਭੈਣਾਂ ਨੂੰ ਚੁੱਕ ਲਿਆ ਸਾਰੀਆਂ ਨੂੰ। ਕਹਿੰਦੇ ਜਦੋਂ ਸਿੰਘਾਂ ਨੂੰ ਪਤਾ ਲੱਗਿਆ, ਸਿੰਘਾਂ ਨੇ ਜੰਗਲ ਦੇ ਵਿੱਚੋਂ ਇਹੋ ਜਿਹਾ ਧਾਵਾ ਬੋਲਿਆ, ਨਾਦਰ ਸ਼ਾਹ ਦਾ ਨਾਲੇ ਤਾਂ ਜਿਹੜਾ ਸਮਾਨ ਲੁੱਟਿਆ ਸੀ, ਜਿਹੜਾ ਸੋਮਨਾਥ ਦੇ ਮੰਦਿਰ ਦਾ ਦਰਵਾਜ਼ਾ ਅੱਜ ਵੀ ਡਿਊਟੀ ਨੂੰ ਲੱਗਿਆ ਨਾ, ਇਹ ਸੋਮਨਾਥ ਦੇ ਮੰਦਿਰ ਦਾ ਪਿਆਰਿਓ, ਸੋਮਨਾਥ ਦੇ ਮੰਦਿਰ ਦਾ ਦਰਵਾਜ਼ਾ ਉਹ ਉਹ ਉਦੋਂ ਸਿੰਘਾਂ ਨੇ ਲੁੱਟਿਆ ਸੀਗਾ। ਕਹਿੰਦੇ ਨਾਲੇ ਤਾਂ ਉਹ ਲੁੱਟ ਲਿਆਏ, ਨਾਲੇ ਉੱਨੀ ਹਜ਼ਾਰ ਲੜਕੀਆਂ ਨੂੰ ਭਾਈ ਬਘੇਲ ਸਿੰਘ ਜੀ ਵਰਗੇ ਘਰੋਂ ਘਰੀ ਛੱਡ ਕੇ ਗਏ ਸੀਗੇ ਪਿਆਰਿਓ। ਆਹ ਹਿਸਟਰੀ ਹੈ ਸਾਡੀ, ਘਰੋਂ ਘਰੀ ਛੱਡ ਗਏ ਘੋੜਿਆਂ ਉੱਪਰ ਬਹਾ ਕੇ। ਇਹ ਆ ਸਾਡਾ ਕਰੈਕਟਰ ਸਿੱਖ ਦਾ। ਤੇ ਉਹ ਵੀ ਸਿੰਘ ਸੀਗੇ ਜੀ ਪਿਆਰਿਓ, ਜਿਹੜੇ ਜੰਗਲਾਂ ਵਿੱਚੋਂ ਅਰਦਾਸਾ ਕਹਿੰਦੇ ਪ੍ਰਸ਼ਾਦਾ ਤਾਂ ਆ ਕੇ ਫੇਰ ਛਕ ਲਾਂਗੇ, ਪਹਿਲਾਂ ਕਹਿੰਦੇ ਵੀ ਆਪਾਂ ਜਿਹੜੇ ਉਹ ਵਿਚਾਰੀਆਂ ਚੀਕਾਂ ਮਾਰਦੀਆਂ ਜਾਂਦੀਆਂ ਕੁੜੀਆਂ, ਉਹਨਾਂ ਨੂੰ ਛੁਡਾ ਕੇ ਲਿਆਗੇ ਪਹਿਲਾਂ। ਆਹ ਸਾਡਾ ਇਤਿਹਾਸ, ਇਸ ਤੀਆਂ ਦੇ ਉੱਤੇ ਨੱਚਣ ਵਾਲਾ ਸਾਡਾ ਇਤਿਹਾਸ ਨਹੀਂ ਪਿਆਰਿਓ। ਨਾ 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 ਨਾ, ਸਹੀ ਮਾਣ ਮੱਤੇ ਇਤਿਹਾਸ ਦੇ ਉੱਤੇ ਗੌਰ ਜ਼ਰੂਰ ਕਰਨੀ ਹੈ। ਆਪਣੇ ਬੱਚਿਆਂ ਨੂੰ ਭਾਈ ਆਪਣੀ ਹਿਸਟਰੀ ਦੱਸੋ, ਆਪਣਾ ਇਤਿਹਾਸ ਪੜ੍ਹਾਓ, ਤਾਂ ਕਿ ਸਾਡੇ ਬੱਚੇ ਵੀ ਚੰਗੇ ਪਾਸੇ ਲੱਗਣ। ਤੇ ਜੇ ਬੱਚਿਆਂ ਨੂੰ ਭਾਈ ਲੱਕ ਹਿਲਾਉਣਾਗਾ, ਫਿਰ ਮਾਫ ਕਰ ਦੇਣਾ, ਫਿਰ ਸਾਡੇ ਬੱਚੇ ਕੋਈ ਇਹ ਮਾਤਾ ਭਾਗ ਕੌਰ ਕੁੜੀਆਂ ਨਹੀਂ ਬਣਨ ਲੱਗੀਆਂ ਜੀ ਨਾ, ਫਿਰ ਮਾਤਾ ਸਾਹਿਬ ਕੌਰ ਨਹੀਂ ਬਣਨ ਲੱਗੀਆਂ ਇਹ, ਫਿਰ ਮਾਤਾ ਜਿੰਦਾ ਨਹੀਂ ਬਣਨ ਲੱਗੀਆਂ ਫਿਰ, ਨਾ ਨਾ ਨਾ, ਇਹ ਫਿਰ ਮਾਤਾ ਹਰਸ਼ਰਨ ਕੌਰ ਨਹੀਂ ਬਣਨ ਲੱਗੀਆਂ। ਫਿਰ ਸ਼ਰਨ ਕੌਰ ਸੀ ਇੱਕ, ਹਰਸ਼ਰਨ ਕੌਰ ਸੀ, ਇਹ ਨਹੀਂ ਫਿਰ ਬਣਨ ਲੱਗੀਆਂ। ਜੇ ਦੱਸਾਂਗੇ ਗੁਰੂ ਦਾ ਇਤਿਹਾਸ, ਆਪਣਾ ਮਾਣ ਮੱਤਾ ਜਿਹੜਾ ਸਾਡੀ ਗੁਰਬਾਣੀ ਦੱਸਦੀ ਹੈ ਇਤਿਹਾਸ ਸਾਡਾ, ਫੇਰ ਸਾਡੇ ਬੱਚਿਆਂ ਨੂੰ ਪਤਾ ਲੱਗੂ ਹੈ ਆਹ ਸਾਡਾ ਇਤਿਹਾਸ ਹੈ। ਸੋ ਇਹ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾਣ ਬੁੱਝ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ। ਤੀਆਂ ਦਾ ਪੰਜਾਬ ਦੇ ਕਲਚਰ ਦੇ ਨਾਲ ਕੋਈ ਸੰਬੰਧ ਨਹੀਂ ਜੀ। ਪਤਾ ਕੀ ਦਿੰਦੇ ਹਿੰਟ ਇੱਕ, ਮੈਂ ਉਹ ਦੱਸ ਦਿਆਂ ਤੁਹਾਨੂੰ। ਕਹਿੰਦੇ ਜੀ ਉਹ ਤਾਂ ਨਾ ਕੁੜੀਆਂ ਸਾਉਣ ਦੇ ਮਹੀਨੇ 'ਚ ਇਕੱਠੀਆਂ ਹੋ ਜਾਂਦੀਆਂ ਤੇ ਰਲ ਮਿਲ ਕੇ ਇਕੱਠੀਆਂ, ਵੀ ਹੋਰ ਵੀ ਕੰਮ ਬਥੇਰੇ ਪਏ, ਹੋਰ ਕਰ ਲਓ, ਵੀ ਨੱਚਣਾ ਹੀ ਆਉਂਦਾ ਤੁਹਾਨੂੰ ਇਕੱਠਾ ਹੋ ਕੇ। ਨਾ ਹੀ ਹੁਣ ਅੱਜ ਕੱਲ੍ਹ ਕੋਈ ਕੁੜੀਆਂ, ਕੋਈ ਟਾਈਮ ਹੈ ਕਿਸੇ ਕੋਲੇ ਪਿਆ? ਕਿਹਦੇ ਕੋਲੇ ਟਾਈਮ ਹੈਗਾ ਦੱਸੋ ਭਾਈ? ਘਰਾਂ ਦੇ ਵਿੱਚੋਂ ਨਿਕਲਣ ਦਾ ਟਾਈਮ ਹੈਗਾ ਕਿਸੇ ਕੋਲੇ? ਕੋਈ ਟਾਈਮ ਨਹੀਂ ਗਾ। ਸੋ ਇਹ ਆਪਣੇ ਇਤਿਹਾਸ ਨੂੰ ਆਪਦੇ ਮਨ ਵਿੱਚ ਵਸਾਓ ਭਾਈ, ਆਪਾਂ ਵੀ ਚੰਗੇ ਪਾਸੇ ਚੱਲ ਗਏ। ਪਹਿਲਾਂ ਇਹ ਗਿਆਨ ਆਪਦੇ ਤੇ ਲਾਗੂ ਕਰੋ। ਜਿਹੜਾ ਮਨੁੱਖ ਆਪ ਵਿਗੜਿਆ ਹੋਇਆ ਉਹ ਕਿਸੇ ਨੂੰ ਕਿੱਥੋਂ ਸੁਧਾਰ ਦੂਗਾ ਪਿਆਰਿਓ? ਜਿਹਦਾ ਮਨ ਆਪਦੇ ਮਾੜੇ ਪਾਸੇ ਜਾਂਦਾਗਾ, ਆਪ ਗੰਦੇ ਗੀਤ ਨਾਚਾਂ ਨੂੰ ਵੇਖਣ ਨੂੰ ਜੀ ਕਰਦਾ, ਉਹ ਕਿਸੇ ਨੂੰ ਕੀ ਸੁਧਾਰ ਦੂਗਾ ਪਿਆਰਿਓ? ਪਿੰਡ ਦਾ ਭਲਾ ਕਿੱਥੋਂ ਕਰ ਦੂਗਾ ਮਨੁੱਖ? ਸੋ ਆਪਦੇ ਜੀਵਨ ਦੇ ਵਿੱਚ ਲਾਗੂ ਕਰਕੇ ਇਹ ਗਿਆਨ ਨੂੰ ਆਪ ਕਮਾਈਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।